ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਵਾਲੀ ਕਲੈਕਸ਼ਨ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਜਿਹੜੇ ਸੂਟ ਆਪਣੇ ਡਿਸਪੈਚ ਹੋ ਰਹੇ ਸੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਫਰਸਟ ਸੂਟ ਆ ਜਾਂਦਾ ਜੀ ਆਪਣਾ, ਇਹ ਹੈਗਾ ਆਪਣਾ ਕਰੇਪ ਫੈਬਰਿਕ ਦੇ ਉੱਪਰ ਪਿੰਕ ਕਲਰ ਹੈ, ਬੜਾ ਪਿਆਰਾ ਜਿਹਾ ਪਿੰਕ ਸ਼ੇਡ ਆ ਇਹ। ਤੇ ਇਹ ਪ੍ਰੋਪਰ ਹੈਂਡ ਵਰਕ ਦਾ ਪੀਸ ਰੈਡੀ ਹੋਇਆ ਆਪਣਾ। ਇਹ ਡਿਜ਼ਾਈਨ ਆਪਣਾ ਪਹਿਲਾਂ ਵੀ ਓਨੀਅਨ ਜੀ ਟੋਨ ਦੇ ਉੱਪਰ ਰੈਡੀ ਹੋਇਆ ਸੀ। ਤਾਂ ਮਤਲਬ ਡਿਜ਼ਾਈਨ ਹਰ ਇੱਕ ਆਪਾਂ ਆਪਣੀ ਚੁਆਇਸ ਦੇ ਅਕੋਰਡਿੰਗ ਕਰਵਾ ਸਕਦੇ ਹਾਂ ਤੇ ਹਰ ਕਲਰ ਤੇ ਉੱਠ ਕੇ ਆਉਂਦੇ ਆ। ਬਾਕੀ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੁੰਦਾ ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ। ਤੁਸੀਂ ਇਹ ਨੰਬਰ ਦੇ ਉੱਪਰ ਸਾਨੂੰ WhatsApp ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਇਹ ਆ ਗਿਆ ਫਸਟ ਸੂਟ ਆਪਣਾ। ਇਹ ਆ ਗਈ ਜੀ ਇਹਦੀ ਨੈਕ। ਆਪਾਂ ਨੇ ਇਹਦੇ ਕਲਰ ਦਿੱਤਾ ਹੋਇਆ ਵਰਕ ਦੇ ਵਿੱਚ ਰੇਸ਼ਮ ਦਾ ਟੱਚ, ਸੇਮ ਆਪਾਂ ਇਦਾਂ ਲੂਪੀ ਵਾਲੇ ਬਟਨ ਦਿੱਤੇ ਆ ਜੋ ਕਿ ਬਹੁਤ ਹੀ ਪਿਆਰੇ ਲੱਗ ਰਹੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਰਾਉਂਡ ਨੈਕ ਦੇ ਕੇ ਵਿੱਚ ਬੂਟੀ ਆ ਜਾਂਦੀ ਆ, ਠੀਕ ਹੈ ਜੀ। ਪੂਰੇ ਦੇ ਵਿੱਚ ਬੂਟੀ ਆ ਗਈ ਉੱਪਰ ਤੱਕ ਤੇ ਇਹਦਾ ਹੈਵੀ ਘੇਰਾ ਆ ਜਾਂਦਾ ਏਦਾਂ, ਪੂਰਾ ਹੈਵੀ ਦੇ ਵਿੱਚ ਘੇਰਾ ਆ ਗਿਆ ਇਹਦਾ। ਨੀਚੇ ਬਾਰਡਰ ਆ ਜਾਂਦਾ ਤੇ ਪੂਰਾ ਆਪਣਾ ਹਿੱਪ ਦੇ ਤੱਕ ਕੰਮ ਆਉਂਦਾ ਇਹਦਾ, ਪੂਰਾ ਹੈਵੀ ਦੇ ਵਿੱਚ ਆ ਗਿਆ। ਤੇ ਇਹਨੂੰ ਆਪਾਂ ਕਲਰ ਕੰਬੀਨੇਸ਼ਨ ਦਿੱਤਾ ਹੋਇਆ ਜੀ, ਮਤਲਬ ਮਜੰਟਾ ਵੀ ਨਹੀਂ ਕਹਿ ਸਕਦੇ ਹੈਗੇ, ਥੋੜਾ ਕਾਲਸ਼ ਦੇ ਵਿੱਚ ਥੋੜਾ ਪਿੰਕਿਸ਼ ਟੋਨ ਦੇ ਨਾਲ ਇਹਦਾ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਕਿ ਬਹੁਤ ਹੀ ਉੱਠ ਕੇ ਆਇਆ ਰੇਸ਼ਮ ਦਾ। ਇਹਦੇ ਵਿੱਚ ਕਟਦਾਣੇ ਦਾ ਕੰਮ ਆ ਗਿਆ ਜੀ, ਜ਼ਿਆਦਾ ਕਟਦਾਨਾ ਤੇ ਦਬਕੇ ਦਾ ਕੰਮ ਆ ਜਾਂਦਾ। ਰੇਸ਼ਮ ਨਾਲ ਟੱਚ ਕੀਤਾ ਹੋਇਆ ਇਹਦੇ ਵਿੱਚ ਆਪਾਂ ਦਿੱਤਾ ਹੋਇਆ ਐਡ। ਤੇ ਇਹ ਪੀਸ ਬਹੁਤ ਹੀ ਪਿਆਰਾ ਕੰਬੀਨੇਸ਼ਨ ਇਹਦਾ ਬਣਿਆ, ਉੱਠ ਕੇ ਆਇਆ ਇਹ ਕਲਰ। ਤੇ ਪਹਿਲਾਂ ਵੀ ਇਹ ਆਪਣਾ ਡਿਜ਼ਾਈਨ ਅਲੱਗ ਕਲਰਸ ਤੇ ਰੈਡੀ ਹੋਇਆ ਤੇ ਇਹਦੇ ਉੱਪਰ ਵੀ ਬਹੁਤ ਉੱਠ ਕੇ ਆਇਆ। ਨੀਚੇ ਪੂਰਾ ਬਾਰਡਰ ਆ ਜਾਂਦਾ, ਚੈੱਕ ਕਰ ਸਕਦੇ ਹੋ। ਇਹ ਘੇਰੇ ਤੇ ਪੂਰਾ ਬਾਰਡਰ ਆ ਗਿਆ ਤੇ ਉੱਪਰ ਪੂਰਾ ਮੀਨਸ ਹੈਵੀ ਆ ਜਾਂਦਾ ਕੰਮ। ਕਲਰ ਕੰਬੀਨੇਸ਼ਨ ਤੁਹਾਡੀ ਆਪਣੀ ਚੁਆਇਸ ਹੈ ਜੀ, ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਤੇ ਓਪਨ ਫਿਨਿਸ਼ਿੰਗ ਦਿੱਤੀ ਹੈ ਆਪਾਂ ਇਹਨੂੰ, ਸੇਮ ਜੋ ਰੇਸ਼ਮ ਦੇ ਵਿੱਚ ਟੱਚ ਆ ਰਿਹਾ ਉਸ ਕਲਰ ਦੀ। ਘੇਰਾ ਇਹਦਾ ਹੈਵੀ ਆ ਗਿਆ ਜੀ, ਬੂਟੀ ਆ ਗਈ, ਨੈਕ ਆਪਾਂ ਸਟਿਚਿੰਗ ਦੇ ਵਿੱਚ ਇਹਨੂੰ ਡਿਜ਼ਾਈਨ ਕੀਤਾ। ਇਹਦੀਆਂ ਸਲੀਵਸ ਆ ਗਈਆਂ, ਸਲੀਵਸ ਦੇ ਉੱਪਰ ਵੀ ਆਪਾਂ ਘੇਰੇ ਵਾਲਾ ਬਾਰਡਰ ਪੂਰਾ ਦਿੱਤਾ ਹੋਇਆ, ਠੀਕ ਹੈ ਜੀ। ਤੇ ਪੂਰੀ ਸਲੀਵਸ ਭਰਮੀਆਂ ਦੇ ਆ ਗਈਆਂ, ਪੂਰੇ ਦੇ ਵਿੱਚ ਬੂਟੀ ਦਿੱਤੀ ਹੋਈ ਹੈ, ਇਦਾਂ ਬੂਟੀ ਆ ਗਈ ਸਲੀਵਸ ਦੇ ਉੱਪਰ, ਪੂਰੇ ਹੈਵੀ ਹੋ ਗਈਆਂ ਸਲੀਵਸ ਵੀ ਆਪਣੀਆਂ ਏਦਾਂ।
ਕਲਰ ਕੰਬੀਨੇਸ਼ਨ ਇਹਦਾ ਬਹੁਤ ਹੀ ਉੱਠ ਕੇ ਆਇਆ ਜੀ। ਇਹ ਮਤਲਬ ਜਿੱਦਾਂ ਪਿੰਕ ਨਾਲ ਆਪਾਂ ਮਜੰਟਾ ਇਦਾਂ ਦੇ ਕਲਰ, ਇਹ ਥੋੜਾ ਹਟ ਕੇ ਸ਼ੇਡ ਦੀ ਆਪਾਂ ਕੰਟਰਾਸਟ ਦਿੱਤਾ, ਜੋ ਕਿ ਬਹੁਤ ਹੀ ਉੱਠ ਕੇ ਆਇਆ। ਤੇ ਇਹ ਆ ਗਈ ਜੀ ਇਹਦੀ ਸਲਵਾਰ। ਸੈਮੀ ਪਟਿਆਲਾ ਆਪਾਂ ਰੱਖੀ ਹੈ ਸਲਵਾਰ, ਤੇ ਮੂਹਰੀਆਂ ਦੇ ਉੱਪਰ ਆਪਾਂ ਇਦਾਂ ਡਿਜ਼ਾਈਨ ਕੀਤਾ ਲੇਸਿਸ ਦੀ, ਨੀਚੇ ਆਪਾਂ ਇਦਾਂ ਪਾਈਪਿੰਗ ਦਿੱਤੀ ਹੋਈ ਹੈ। ਇਹਦੀ ਸਲਵਾਰ ਆ ਗਈ ਜੀ। ਸਲਵਾਰ ਚਾਹੀਏ ਤਾਂ ਆਪਾਂ ਇਹ ਵਾਲਾ ਜਿਹੜਾ ਬਾਰਡਰ ਹੈ ਸਲਵਾਰ ਤੇ ਵੀ ਕਰ ਸਕਦੇ ਹਾਂ, ਇਹ ਤੁਹਾਡੀ ਚੋਇਸ ਆ ਕਿ ਤੁਸੀਂ ਕਿੱਦਾਂ ਕਰਵਾਉਣਾ ਚਾਹੁੰਦੇ ਹੋ। ਤੇ ਇਹਦੇ ਨਾਲ ਆ ਗਿਆ ਜੀ ਪਿਓਰ ਚਨੌਨ ਦਾ ਦੁਪੱਟਾ ਬੇਸ ਕਲਰ ਦਾ, ਤੇ ਦੁਪੱਟੇ ਨੂੰ ਆਪਾਂ ਦਿੱਤੀ ਆ ਬਹੁਤ ਹੀ ਪਿਆਰੀ ਜੀ ਲੇਸ ਦੀ ਫਿਨਿਸ਼ਿੰਗ। ਤੇ ਇਹਦੇ ਵਿੱਚ ਆਪਾਂ ਦਿੱਤੇ ਹੋਏ ਨੇ ਜੀ ਗੋਟੇ ਦੀਆਂ ਲਾਈਨਸ ਦਿੱਤੀਆਂ। ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ ਦੁਪੱਟਾ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗਦਾ। ਏਦਾਂ ਪੂਰੇ ਦੇ ਵਿੱਚ ਆਪਾਂ ਗੋਟੇ ਦੀ ਲਾਈਨਸ ਦੇਤੀਆਂ ਤੇ ਵਰਕ ਦੇ ਕਲਰ ਦਾ ਹੀ ਆਪਾਂ ਇਹਨੂੰ ਗੋਲਡਨ ਟੱਚ ਦਿੱਤਾ ਲੇਸ ਦਾ। ਤੇ ਆਪਣਾ ਬਹੁਤ ਹੀ ਪਿਆਰਾ ਜਿਹਾ ਪਾਰਟੀ ਵੇਅਰ ਸੂਟ ਰੈਡੀ ਹੋਇਆ ਜੀ। ਕਲਰ ਇਹ ਇਹਨਾਂ ਦੀ ਚੁਆਇਸ ਦੀ, ਆਪਣੀ ਚੁਆਇਸ ਦਾ ਕਲਰ ਇਹਨਾਂ ਨੇ ਰਖਵਾਇਆ ਸੀਗਾ ਵੀ ਪਿੰਕ ਤੇ ਰੈਡੀ ਕਰਨਾ। ਮਤਲਬ ਕਹਿੰਦਾ ਕਿ ਕਿਸੇ ਵੀ ਕਲਰ ਤੇ ਆਪਾਂ ਵਰਕ ਨੂੰ ਇੱਦਾਂ ਰੈਡੀ ਕਰ ਸਕਦੇ, ਕਿਸੇ ਵੀ ਡਿਜ਼ਾਈਨ ਨੂੰ ਕਿਸੇ ਵੀ ਕਲਰ ਤੇ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਕਰ ਸਕਦੇ ਆ। ਜਿੱਦਾਂ ਇਹ ਉਹ ਕਲਰ ਦੇ ਅਕੋਰਡਿੰਗ ਆਪਾਂ ਉਦਾਂ ਦੀ ਕੰਬੀਨੇਸ਼ਨ ਦੇਤੀ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਹੀ ਹੈ। ਇਹ ਜਦ ਰੈਡੀ ਹੁੰਦਾ ਤਾਂ ਆਪਾਂ ਇਹ ਚੀਜ਼ਾਂ ਕਲਰ ਦੇ ਅਕੋਰਡਿੰਗ ਟਾਈਮ ਤੇ ਉਦਾਂ ਦੇਖ ਲੈਣਾ ਕਿਹੜਾ ਇਹਦੇ ਨਾਲ ਜ਼ਿਆਦਾ ਮਤਲਬ ਸ਼ੂਟ ਕਰ ਰਿਹਾ, ਤਾਂ ਇਦਾਂ ਹੋ ਜਾਂਦਾ। ਬਾਕੀ ਤੁਸੀਂ ਮਤਲਬ ਮੈਨੂੰ ਕਾਫੀ ਜਣੇ ਪੁੱਛਦੇ ਆ ਕਿ ਤੁਸੀਂ ਸਾਡੇ ਡਿਜ਼ਾਈਨ, ਹਾਂਜੀ ਤੁਸੀਂ ਆਪਣਾ ਡਿਜ਼ਾਈਨ ਵੀ ਸੈਂਡ ਕਰ ਸਕਦੇ ਹੋ, ਆਪਾਂ ਤੁਹਾਨੂੰ ਸੇਮ ਰੈਡੀ ਕਰਕੇ ਦਵਾਂਗੇ। ਜੋ ਕਈ ਵਾਰ ਆਪਣੇ ਕੋਲੇ ਡਿਜ਼ਾਈਨ ਹੁੰਦੇ ਆ ਆਪਾਂ ਨੂੰ ਬਹੁਤ ਪਸੰਦ ਹੁੰਦੇ ਆ, ਤਾਂ ਉਹ ਵੀ ਅਸੀਂ ਰੈਡੀ ਕਰ ਦਿੰਦੇ ਆ। ਠੀਕ ਹੈ ਜੀ। ਫੈਬਰਿਕ ਵੀ ਤੁਹਾਡੀ ਚੁਆਇਸ ਹੈ, ਤੁਸੀਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਇਹ ਕਰੇਪ ਫੈਬਰਿਕ ਹੈ ਜੀ ਤੇ ਪਿਓਰ ਚਨੌਨ ਦਾ ਦੁਪੱਟਾ ਆ ਜਾਂਦਾ। ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਆਪਣਾ ਹੈਗਾ ਜੀ ਰਸਟੀ ਜਾਂ ਮਿੱਠਾ ਜਿਹਾ ਰਸਟੀ ਜਿਹਾ ਕਲਰ। ਇਹ ਆਪਣੇ ਪਹਿਲਾਂ ਵੀ ਸੂਟ ਰੈਡੀ ਹੋਏ ਆ, ਤੁਸੀਂ ਦੇਖੇ ਹੋਣੇ। ਇਹ ਵੀ ਆਪਣਾ ਸੂਟ ਰੈਡੀ ਹੋ ਕੇ ਜਾ ਰਿਹਾ। ਤੇ ਇੱਕ ਕਰੇਪ ਦੀ ਗੱਲ ਆ ਜਾਂਦੀ ਹੈ ਜੀ। ਕਰੇਬ ਜਿੱਦਾਂ ਆਪਾਂ ਇੱਕ ਨੈਚੁਰਲ ਕਰੇਬ ਆਉਂਦੀ ਹੈ ਬਹੁਤ ਸ਼ਾਈਨਿੰਗ ਵਾਲੀ, ਤੇ ਇਹ ਆਪਣੀ ਦਾਣੇਦਾਰ ਕਰੇਬ ਹੁੰਦੀ ਆ, ਕਿਉਂਕਿ ਇਹ ਮਤਲਬ ਪਿਓਰ ਦੀ ਲੁੱਕ ਦੀ ਕਰੇਬ ਹੁੰਦੀ ਆ। ਠੀਕ ਹੈ ਜੀ, ਕਿਉਂਕਿ ਕਰੇਬ 'ਚ ਵੀ ਕਾਫੀ ਵੈਰਾਈਟੀ ਆਉਂਦੀ ਹੈ। ਬਾਕੀ ਜਿਨ੍ਹਾਂ ਕੋਲੇ ਬਣ ਕੇ ਗਏ ਆ ਸੂਟ, ਉਹਨਾਂ ਨੂੰ ਫੈਬਰਿਕ ਦੇ ਬਾਰੇ ਪਤਾ ਹੀ ਹੈ ਵੀ ਕਿੱਦਾਂ ਦਾ ਫੈਬਰਿਕ ਆਪਾਂ ਲਗਾਉਂਦੇ ਆ। ਠੀਕ ਹੈ ਜੀ, ਇਹ ਵੀ ਹੈਵੀ ਦੇ ਵਿੱਚ ਆ ਜਾਂਦਾ, ਪ੍ਰੋਪਰ ਹੈਂਡ ਵਰਕ ਦਾ ਪੀਸ ਹੈ। ਇਹ ਰਸਟ ਜਿਹਾ ਕਲਰ ਹੈ। ਇਹਦੀ ਨੈਕ ਆ ਗਈ ਜੀ, ਰਾਉਂਡ ਦੇ ਵਿੱਚ ਵਰਕ ਆ ਗਿਆ, ਕਟਦਾਨਾ, ਸਿੱਪੀ ਐਂਡ ਪਰਲਸ ਦਿੱਤੇ ਹੋਏ ਆ। ਇਹ ਕਲੀਆਂ ਦਾ ਪੈਨਲ ਜਾ ਰਿਹਾ ਜੀ, ਇਸ 'ਚ ਵੀ ਕਟਦਾਣੇ ਦਾ ਕੰਮ ਆ।
ਇਹਦੇ ਸੈਂਟਰ 'ਚ ਬੰਚ ਆ ਜਾਂਦੇ ਆ। ਇਹ ਆਪਣਾ ਸੇਮ ਕਲਰ ਤੇ ਹੀ ਰੈਡੀ ਹੋਇਆ, ਬਟ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਫੁੱਲ ਹੈਵੀ ਸ਼ਰਟ ਆ ਜਾਂਦੀ ਹੈ ਜੀ ਇਹ। ਫਰੰਟ ਇਹਦਾ ਇਹ ਘੇਰਾ ਆ ਗਿਆ, ਘੇਰੇ ਤੇ ਪੂਰਾ ਬਾਰਡਰ ਆ ਗਿਆ, ਕਲੀਆਂ ਦਾ ਪੈਨਲ ਆ ਗਿਆ, ਸੈਂਟਰ 'ਚ ਬੰਚ ਆ ਜਾਂਦੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਐਂਡ ਆ ਸਾਈਡਸ ਤੇ ਵੀ ਇਦਾਂ ਕੰਮ ਆ ਗਿਆ ਆਪਣੇ, ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇਹ ਸਾਈਡਾਂ ਤੇ ਆ ਗਿਆ ਪੂਰਾ, ਮਤਲਬ ਹੈਵੀ ਸ਼ਰਟ ਆ ਜਾਂਦੀ ਹੈ ਆਪਣੀ। ਤੇ ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵਸ ਤੇ ਪੂਰਾ ਘੇਰੇ ਦਾ ਬਾਰਡਰ ਆ ਗਿਆ ਇਦਾਂ, ਐਂਡ ਪੂਰੀ ਸਲੀਵਸ ਦੇ ਉੱਪਰ ਇਦਾਂ ਬੰਚ ਦਿੱਤੇ ਹੋਏ ਆ। ਹੈਵੀ ਆ ਜਾਂਦੀ ਹੈ ਸਲੀਵਸ। ਠੀਕ ਹੈ ਜੀ, ਇਹ ਮਿੱਠਾ ਜਿਹਾ ਰਸਟੀ ਜਿਹਾ ਕਲਰ ਹੈ ਤੇ ਇਹਨੂੰ ਵੀ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਗੋਲਡਨ। ਬਹੁਤ ਪਿਆਰਾ ਜਿਹਾ ਵੀ ਡਿਜ਼ਾਈਨ ਆਪਣਾ ਰੈਡੀ ਹੁੰਦਾ। ਠੀਕ ਹੈ ਜੀ, ਹੈਵੀ ਦੇ ਵਿੱਚ ਪਾਰਟੀ ਵੇਅਰ ਸੂਟ ਆ ਜਾਂਦਾ ਆਪਣਾ ਇਹ ਵਾਲਾ। ਇਹ ਆ ਗਈ ਜੀ ਇਹਦੀ ਸ਼ਰਟ, ਐਂਡ ਇਹਦੇ ਨਾਲ ਵੀ ਆਪਾਂ ਪਟਿਆਲਾ ਰੱਖੀ ਹੈ ਜੀ ਸਲਵਾਰ ਪਲੇਨ। ਇਹਨਾਂ ਨੇ ਸਲਵਾਰ ਤੇ ਕੰਮ ਨਹੀਂ ਕਰਾਇਆ ਹੈਗਾ, ਇਹ ਪਟਿਆਲਾ ਸਲਵਾਰ ਹੈਵੀ ਪਾਉਂਦੇ ਆ, ਤਾਂ ਪਟਿਆਲਾ ਸਲਵਾਰ ਆ ਗਈ ਜੀ। ਪਿਓਰ ਚਨੌਨ ਦਾ ਆ ਗਿਆ ਆਪਣਾ ਦੁਪੱਟਾ ਇਹਦੇ ਨਾਲ, ਤੇ ਦੁਪੱਟੇ ਨੂੰ ਵੀ ਲੇਸ ਦੀ ਫਿਨਿਸ਼ਿੰਗ ਗੋਲਡਨ ਕਲਰ ਦੀ। ਠੀਕ ਹੈ ਜੀ, ਤੇ ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਪਾਰਟੀ ਵੇਅਰ ਸੂਟ ਰੈਡੀ ਹੁੰਦਾ, ਸਿੰਪਲ ਸੋਬਰ ਐਂਡ ਸਰਦਾਰੀ ਜੀ ਲੁੱਕ ਦਾ। ਠੀਕ ਹੈ ਜੀ, ਐਂਡ ਨੈਕਸਟ ਸੂਟ ਆਪਣਾ ਆ ਜਾਂਦਾ ਜੀ ਇਹ ਵਾਲਾ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਆਪਣਾ, ਪਰਪਲੀ ਮੂਵ ਜਿਹਾ ਕਲਰ ਹੈ, ਬਹੁਤ ਜ਼ਿਆਦਾ ਲਾਈਟ ਵੀ ਨਹੀਂ ਐਂਡ ਬਹੁਤ ਜ਼ਿਆਦਾ ਡਾਰਕ ਕਲਰ ਵੀ ਨਹੀਂ, ਤੇ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ ਇਹ ਵੀ। ਕਰੇਪ ਫੈਬਰਿਕ ਦੇ ਉੱਪਰ ਆਪਾਂ ਇਹਨੂੰ ਰੈਡੀ ਕੀਤਾ। ਇਹ ਵੀ ਟੋਟਲੀ ਹੈਂਡ ਵਰਕ ਦਾ ਪੀਸ ਰੈਡੀ ਹੋਇਆ ਜੀ, ਜੋ ਕਿ ਬਹੁਤ ਹੀ ਗ੍ਰੇਸਫੁਲ ਹੈ। ਇਹ ਆ ਗਈ ਜੀ ਇਹਦੀ ਨੈਕ ਲਾਈਨ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਹੀ, ਪੂਰਾ ਨੀਟ ਐਂਡ ਕਲੀਨ ਵਰਕ ਹੁੰਦਾ ਜੀ ਆਪਣਾ। ਇਹਨੂੰ ਆਪਾਂ ਕੰਬੀਨੇਸ਼ਨ ਦਿੱਤੀ ਹੈ ਜੀ pink, peachy pink and maroon tone ਨਾਲ ਪਰਪਲ ਸ਼ੇਡ ਨੂੰ, ਜੋ ਕਿ ਬਹੁਤ ਹੀ ਉੱਠ ਕੇ ਕਲਰ ਆਏ ਆ। ਇਹਦੇ ਵਿੱਚ ਵੀ ਆਪਾਂ ਪਰ ਰੇਸ਼ਮ ਤੇ ਦਬਕੇ ਦਾ ਕੰਮ ਕੀਤਾ ਹੋਇਆ। ਠੀਕ ਹੈ ਜੀ, ਕਟਦਾਨਾ ਆ ਜਾਂਦਾ। ਇਹਦੀ ਨੈਕ ਲਾਈਨ ਆ ਗਈ ਜੀ ਐਂਡ ਕਲੀਆਂ ਆ ਗਈਆਂ, ਕਲੀਆਂ ਦੇ ਪੈਟਰਨ 'ਚ ਨੀਚੇ ਤੱਕ ਕਲੀਆਂ ਜਾਂਦੀਆਂ ਇਹਦੀਆਂ। ਤੇ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ ਕਿ ਬਹੁਤ ਹੀ ਉੱਠ ਕੇ ਆਈ ਹੈ ਇਹ। ਠੀਕ ਹੈ ਜੀ, ਐਂਡ ਹਿੱਪ ਦੇ ਕੋਲ ਇਹਦੇ ਐਦਾਂ ਕਲੀਆਂ ਦੇ ਵਿੱਚ ਹੀ ਬੰਚ ਆ ਜਾਂਦੇ ਆ। ਇਹ ਡਿਜ਼ਾਈਨ ਆਪਣਾ ਪਹਿਲਾਂ ਵੀ ਰੈਡੀ ਹੋਇਆ ਸੀ, ਹੋ ਸਕਦਾ ਤੁਸੀਂ ਚੈੱਕ ਦੇਖਿਆ ਹੋਵੇ ਆਪਣੀਆਂ ਪਿਛਲੀਆਂ ਵੀਡੀਓ ਦੇ ਵਿੱਚ। ਇਹ ਕਲਰ ਚੇਂਜ ਹੋ ਕੇ ਰੈਡੀ ਹੋਇਆ। ਇਹ ਬੰਚ ਆ ਗਏ ਜੀ ਇੱਥੇ, ਪੂਰੇ ਬੰਚ ਆ ਜਾਂਦੇ ਆ ਹਿੱਪ ਦੇ ਕੋਲ, ਤੇ ਨੀਚੇ ਤੱਕ ਫਿਰ ਕਲੀਆਂ ਆ ਗਈਆਂ। ਠੀਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਫਿਨਿਸ਼ਿੰਗ ਤੇ ਵਰਕ। ਜਿਹੜਾ ਮਹਿਰੂਨ ਤੇ ਪਿੰਕ ਦਾ ਕੰਬੀਨੇਸ਼ਨ ਹੈ ਨਾ, ਇਹ ਬਹੁਤ ਹੀ ਪਿਆਰਾ ਲੱਗ ਰਿਹਾ ਇਹਦੇ ਉੱਪਰ ਕਲਰ ਦੇ। ਤੇ ਆਪਾਂ ਜੀ ਇਹਨੂੰ ਫਿਨਿਸ਼ਿੰਗ ਦਿੱਤੀ ਆ ਓਪਨ ਘੇਰਾ ਤੇ ਚਾਕ ਤੇ ਪਿੰਕ ਸ਼ੇਡ ਦੀ, ਜਿਹੜਾ ਆਪਣਾ ਇਹਦੇ ਵਿੱਚ ਆ ਰਿਹਾ ਪੀਚੀ ਜਿਹਾ ਪਿੰਕ ਸ਼ੇਡ ਹੈ ਜੀ ਇਹ। ਬਹੁਤ ਹੀ ਪਿਆਰਾ ਜਿਹਾ ਸੂਟ ਇਹ ਵੀ ਆਪਣਾ ਰੈਡੀ ਹੋਇਆ। ਐਂਡ ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਵੀ ਆਪਾਂ ਪੂਰਾ ਬੰਚ ਦਿੱਤਾ ਹੋਇਆ ਬਾਰਡਰ ਦੇ ਕੇ। ਇਹਦੇ ਵਿੱਚ ਆਪਾਂ ਪਰਲਸ ਦੇ ਕੇ ਤੇ ਆਊਟਲਾਈਨਿੰਗ ਦਬਕੇ ਦੀ ਕੀਤੀ ਹੋਈ ਹੈ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗਦੀ ਹੈ। ਇਹ ਪੂਰਾ ਆ ਗਿਆ ਜੀ ਬੰਚ, ਇਹਦੇ ਉੱਪਰ ਆ ਗਿਆ ਬਾਰਡਰ ਦੇ ਕੇ ਬੰਚ ਆ ਜਾਂਦਾ। ਠੀਕ ਹੈ ਜੀ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਕਲਰ ਆਪਣੀ ਚੁਆਇਸ ਦੇ ਹੁੰਦੇ ਆ ਜੀ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਾ ਸਕਦੇ ਹੋ। ਪ੍ਰੋਪਰ ਮੀਨਸ ਬਣਿਆ ਹੋਇਆ ਇਦਾਂ ਵੀ ਬਹੁਤ ਪਿਆਰਾ ਲੱਗ ਰਿਹਾ, ਤੇ ਤੁਹਾਡੀ ਚੁਆਇਸ ਹੈ ਕਿ ਤੁਸੀਂ ਕਿਸੇ ਮਤਲਬ ਆਪਣੀ ਚੁਆਇਸ ਦੇ ਕਲਰ ਤੇ ਵੀ ਰੈਡੀ ਕਰਾ ਸਕਦੇ ਹੋ। ਇਦਾਂ ਇਹ ਇਹਦੀ ਪ੍ਰੋਪਰ ਲੁੱਕ ਮੈਂ ਤੁਹਾਨੂੰ ਦਿਖਾਉਂਦੀ ਆ। ਬਾਕੀ ਵੇਅਰ ਕੀਤੀਆਂ ਹੋਈਆਂ ਚੀਜ਼ਾਂ ਹੋਰ ਵੀ ਵਧੀਆ ਲੱਗਦੀਆਂ। ਇਹ ਆ ਗਿਆ ਜੀ ਦੀ ਸ਼ਰਟ। ਠੀਕ ਹੈ ਜੀ। ਐਂਡ ਇਹਦੇ ਨਾਲ ਆਪਾਂ ਪਲੇਨ ਰੱਖੀ ਹੈ ਜੀ ਬਾਟਮ, ਪਟਿਆਲਾ ਸਲਵਾਰ ਰੱਖੀ ਹੈ ਜੀ ਆਪਾਂ ਸੈਮੀ ਪਟਿਆਲਾ, ਤੇ ਪੌਂਚੇ ਬਣਾ ਕੇ ਨੀਚੇ ਆਪਾਂ ਇਹਦੇ ਫਿਨਿਸ਼ਿੰਗ ਦਿੱਤੀ ਹੈ ਪਿੰਕ ਕਲਰ ਦੀ, ਜੋ ਕਿ ਬਹੁਤ ਪਿਆਰੀ ਲੱਗ ਰਹੀ ਹੈ। ਤੇ ਦੁਪੱਟਾ ਇਹਦਾ ਰੱਖਿਆ ਜੀ ਆਪਾਂ ਪਿਓਰ ਚਨੌਨ ਦਾ, ਬੇਸ ਕਲਰ ਦਾ, ਮੂਵ ਸ਼ੇਡ ਦਾ, ਤੇ ਦੁਪੱਟੇ ਨੂੰ ਵੀ ਆਪਾਂ ਦਿੱਤੀ ਹੈ ਜੀ ਪਿੰਕ ਫਿਨਿਸ਼ਿੰਗ, ਚੰਪਾ ਲੇਸ ਦੇ ਕੇ ਫਿਨਿਸ਼ਿੰਗ ਦਿੱਤੀ ਹੈ ਕੰਟਰਾਸਟ, ਜੋ ਕਿ ਬਹੁਤ ਹੀ ਪਿਆਰੀ ਲੱਗ ਰਹੀ ਹੈ। ਇਹ ਆਪਣੇ ਸਰਦਾਰੀ ਜੀ ਲੁੱਕ ਦੇ ਸੂਟ ਰੈਡੀ ਹੋਏ ਨੇ ਜੀ, ਸੋਬਰ ਤੇ ਸਰਦਾਰੀ ਲੁੱਕ ਦੇ। ਇਹ ਇਦਾਂ ਦੇ ਕਲਰ ਹੈ ਕਿ ਆਪਾਂ ਮਤਲਬ ਇਹਨਾਂ ਨੂੰ ਕਦੋਂ ਵੀ ਵੇਅਰ ਕਰ ਸਕਦੇ ਆ, ਤੇ ਫੈਬਰਿਕ ਵੀ ਇਹ ਕਰੇਪ ਵਗੈਰਾ ਇਦਾਂ ਦੇ ਹੁੰਦੇ ਆ ਕਿ ਆਊਟ ਆਫ ਫੈਸ਼ਨ ਨਹੀਂ ਹੁੰਦੇ ਇਹ। ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਮੂਵ ਕਲਰ ਤੇ ਸੂਟ। ਤੇ ਨੈਕਸਟ ਸੂਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਹੈਗਾ ਜੀ ਪਿਓਰ ਕ੍ਰਸ਼ ਟਿਸ਼ੂ ਦੇ ਉੱਪਰ। ਇਹ ਫੈਬਰਿਕ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਸੀਗੇ, ਪਿਓਰ ਕ੍ਰਸ਼ ਦੇ ਮੀਨਸ ਸੂਟ, ਕਰੇਪ ਦੀ ਬਾਟਮ ਹੈ ਇਹਦੇ ਨਾਲ ਤੇ ਪਿਓਰ ਕ੍ਰਸ਼ the he tie and dye ਦਾ ਦੁਪੱਟਾ ਸੀ। ਇਹ ਇਦਾਂ ਹੀ ਆਪਣੇ ਕੋਲੇ ਸੂਟ ਆਏ ਸੀ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੇ ਸੀ, ਆਪਣਾ ਬੁੱਕ ਹੋਇਆ ਸੀ ਇਹ, ਤੇ ਹੁਣ ਆਪਣਾ ਰੈਡੀ ਹੋ ਕੇ ਜਾ ਰਿਹਾ ਇਹ। ਇਹ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਗੋਲਡਨ ਜਿਹਾ ਸ਼ੇਡ ਹੈ। ਪਿਓਰ ਕ੍ਰਸ਼ ਦਾ ਇਹ ਫੈਬਰਿਕ ਆ ਜਾਂਦਾ।
ਇਹਦਾ ਨੈਕ ਆਪਾਂ ਸਿੰਪਲ ਰੱਖੀ ਹੈ ਜੀ, ਬਿਲਕੁਲ ਕੋਈ ਕੰਮ ਨਹੀਂ ਕੀਤਾ। ਐਂਡ ਇਹਦੇ ਘੇਰੇ ਤੇ ਵਰਕ ਆ ਜਾਂਦਾ, ਜੋ ਕਿ ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਇਹਦੇ ਘੇਰੇ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਪੈਚ ਲਗਾ ਕੇ ਦੋ ਤਿੰਨ ਕਲਰ ਦੇ ਪੈਚ ਦਿੱਤੇ। ਆਪਣੇ ਦੁਪੱਟੇ ਦੇ ਵਿੱਚ ਇਹ ਸ਼ੇਡ ਆਉਂਦਾ ਸੀਗਾ ਪਿਸਤਾ ਜਿਹਾ ਦਾ, ਟਾਈ ਡਾਈ ਦਿੱਤਾ ਹੋਇਆ। ਸੇਮ ਕਲਰ ਦੇ ਆਪਾਂ ਪੈਚ ਲਗਾਏ ਆ ਐਂਡ ਇਹਦੇ ਨਾਲ ਕਲਰ ਕੰਬੀਨੇਸ਼ਨ ਦੇ ਤਿੰਨ ਦੋ ਤਿੰਨ ਤਰ੍ਹਾਂ ਦੇ ਪੈਚ ਦਿੱਤੇ ਹੋਏ ਆ ਆਪਾਂ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸਾਰਾ ਮਤਲਬ ਹੈਂਡ ਵਰਕ ਦਾ ਪੀਸ ਰੈਡੀ ਹੋਇਆ ਜੀ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਇਹਦਾ ਘੇਰੇ ਤੇ ਬਾਰਡਰ ਆ ਜਾਂਦਾ ਇਦਾਂ ਪੈਚ ਲੱਗ ਕੇ ਰੈਡੀ ਹੋਇਆ। ਵਿੱਚ ਨੋਟ ਵਰਕ ਆ ਜਾਂਦੇ ਨੇ, ਨਲਕੀ ਦਾ ਵਰਕ ਆ ਗਿਆ ਵਿੱਚ। ਮਤਲਬ ਇਹ ਜਿਹੜਾ ਸਾਰਾ ਹੈਂਡ ਆਰੀ ਦਾ ਕੰਮ ਦਿੱਤਾ ਹੋਇਆ, ਕਟਦਾਨਾ ਸਾਰਾ ਮਤਲਬ ਮਿਕਸ ਆ ਜਾਂਦਾ, ਪੈਚ ਲਗਾ ਕੇ ਕੰਮ ਕੀਤਾ ਹੋਇਆ, ਜੋ ਕਿ ਬਹੁਤ ਹੀ ਪਿਆਰਾ ਰੈਡੀ ਹੋਇਆ। ਗੋਲਡਨ ਆਪਾਂ ਇਹਨੂੰ ਦਿੱਤੀ ਹੈ ਜੀ ਫਿਨਿਸ਼ਿੰਗ ਐਂਡ ਇਹਦੇ ਸਲੀਵਸ ਦੇ ਉੱਪਰ ਆਪਾਂ ਬਾਰਡਰ ਦਿੱਤਾ। ਇਹ ਆਪਣੀ ਚੁਆਇਸ ਹੁੰਦੀ ਹੈ ਜੀ, ਆਪਾਂ ਪੂਰਾ ਬਾਰਡਰ ਵੀ ਦੇ ਸਕਦੇ ਹਾਂ, ਬਟ ਇਹਨਾਂ ਨੂੰ ਥੋੜਾ ਲਾਈਟ ਚਾਹੀਦਾ ਸੀ, ਆਪਾਂ ਛੋਟਾ ਬਾਰਡਰ ਦਿੱਤਾ ਸਲੀਵਸ ਦੇ ਉੱਪਰ। ਠੀਕ ਹੈ ਜੀ। ਕਲਰ ਬਹੁਤ ਪਿਆਰਾ, ਇਹ ਗੋਲਡਨ ਜਿਹਾ ਸ਼ੇਡ ਆ ਜਾਂਦਾ ਐਂਡ ਪਿਓਰ ਟਿਸ਼ੂ the fabric ਹੈ ਜੀ ਇਹ ਰਹੂਗਾ। ਇਹਦੇ ਨਾਲ ਆ ਗਈ ਜੀ ਕਰੇਪ ਦੀ ਬਾਟਮ ਤੇ ਬਾਟਮ ਤੇ ਵੀ ਆਪਾਂ ਨੇ ਵਰਕ ਕੀਤਾ। ਪਾਕਿਸਤਾਨੀ ਬਾਟਮ ਰੈਡੀ ਹੋਈ ਹੈ ਆਪਣੀ, ਠੀਕ ਹੈ ਜੀ। ਤੇ ਬਾਟਮ ਦਾ ਕੰਮ ਵੀ ਬਹੁਤ ਹੀ ਪਿਆਰਾ, ਸਾਰਾ ਪੈਚ ਲਗਾ ਕੇ ਕੰਮ ਕੀਤਾ ਹੋਇਆ ਜੀ ਇਹ। ਇਹਦੇ ਵਿੱਚ ਪੈਚ ਲੱਗੇ ਹੋਏ ਆ ਇਦਾਂ, ਜੋ ਕਿ ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਆ ਇਦਾਂ ਪੈਚ ਦਾ ਵਰਕ। ਹਾਂਜੀ, ਇਦਾਂ ਇਹਦੇ ਮੂਹਰੀਆਂ ਤੇ ਵਰਕ ਆ ਜਾਂਦਾ, ਹੈਵੀ ਕੰਮ ਆ ਜਾਂਦਾ ਮੂਹਰੀਆਂ ਦੇ ਉੱਪਰ, ਠੀਕ ਹੈ ਜੀ। ਬਾਕੀ ਤੁਸੀਂ ਵਰਕ ਦੀ ਆਪਣੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਵਰਕ ਰੈਡੀ ਹੋਇਆ, ਠੀਕ ਹੈ ਜੀ। ਪਾਕਿਸਤਾਨੀ ਇਹ ਆਪਣੀ ਬਾਟਮ ਹੈ। ਬਾਕੀ ਕਲਰ ਇਹ ਵੀ ਬਹੁਤ ਪਿਆਰਾ ਹੈ ਤੇ ਕਲਰ ਕੰਬੀਨੇਸ਼ਨ ਤੁਸੀਂ ਮੀਨਜ਼ ਹੋਰ ਵੀ ਰੱਖ ਸਕਦੇ ਹੋ। ਇਹਦੇ ਨਾਲ ਜਿਹੜਾ ਦੁਪੱਟਾ ਤੇ ਸੂਟ ਇਹ ਐਜ਼ it is ਇਦਾਂ ਹੀ ਆਏ ਸੀ, ਆਪਾਂ ਦੁਪੱਟਾ ਡਾਈ ਨਹੀਂ ਕਰਵਾਇਆ, ਇਦਾਂ ਹੀ ਰੈਡੀ ਆਇਆ ਸੀਗਾ ਮਤਲਬ ਸੂਟ ਦੁਪੱਟਾ। ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤੇ ਸੀਗੇ ਪਿਛਲੀ ਵੀਡੀਓ ਦੇ ਵਿੱਚ ਸ਼ਾਇਦ, ਤਾਂ ਤੁਸੀਂ ਦੇਖੇ ਹੋਣੇ। ਆਪਣਾ ਦੁਪੱਟਾ ਜੀ, ਇਹ ਆ ਗਿਆ ਇਹਦਾ ਦੁਪੱਟਾ ਜੀ। ਪਿਓਰ ਕ੍ਰਸ਼ ਟਿਸ਼ੂ ਦਾ ਹੀ ਦੁਪੱਟਾ ਹੈ, ਟਾਈ ਐਂਡ ਡਾਈ। ਇਹ ਦੁਪੱਟਾ ਆਪਾਂ ਡਾਈ ਨਹੀਂ ਕਰਵਾਇਆ ਜੀ, ਇਦਾਂ ਹੀ ਆਉਂਦੇ ਆ, ਮਤਲਬ ਆਪਣਾ ਫੈਬਰਿਕ ਸੂਟ ਦਾ ਵਿਦ ਦੁਪੱਟਾ ਇਦਾਂ ਹੀ ਫੈਬਰਿਕ ਸੀਗਾ ਤੇ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆਪਣਾ ਇਹ ਹੈ, ਤੁਸੀਂ ਦੇਖ ਸਕਦੇ। ਇਹਦੇ ਉੱਪਰ ਵੀ ਆਪਾਂ ਗੋਲਡਨ ਇਦਾਂ ਕੰਮ ਕੀਤਾ ਫੋਰ ਸਾਈਡ ਦੁਪੱਟੇ ਦੇ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ, ਠੀਕ ਹੈ ਜੀ। ਦੁਪੱਟੇ ਦੇ ਫੋਰ ਸਾਈਡ ਕੰਮ ਕੀਤਾ ਹੋਇਆ ਐਂਡ ਇਦਾਂ ਇਹਦੀ ਟਾਈ ਐਂਡ ਡਾਈ ਆਉਂਦੀ ਹੈ। ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਆ।
ਇਦਾਂ ਦੁਪੱਟੇ ਦੇ ਵਿੱਚ ਟਾਈ ਐਂਡ ਡਾਈ ਦਿੱਤੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਇਹ। ਮਤਲਬ ਇਹਦੇ ਵਿੱਚ ਆਪਾਂ ਜਿਹੜੇ ਕਲਰ ਪਿਸਤਾ ਜਿਹਾ ਵਿੱਚ ਪੈਚ ਦਿੱਤੇ ਆ, ਦੁਪੱਟੇ ਚੋਂ ਲੈ ਕੇ ਹੀ ਆਪਾਂ ਇਹਦੇ ਵਿੱਚ ਕਲਰ ਦੇ ਪੈਚ ਦਿੱਤੇ ਹੋਏ ਆ। ਮੇਨ ਕਲਰ ਆਪਾਂ ਜਿਹੜਾ ਇਹ ਦਿੱਤਾ ਪਿਸਤਾ ਜਿਹਾ ਕਲਰ, ਦੁਪੱਟੇ ਦਾ ਕੰਟਰਾਸਟ ਹੀ ਦਿੱਤਾ ਹੋਇਆ। ਠੀਕ ਹੈ ਜੀ, ਇਦਾਂ ਟਾਈ ਐਂਡ ਡਾਈ ਦੁਪੱਟਾ। ਦੁਪੱਟਾ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਤੇ ਆਪਾਂ ਇਹਦੇ ਫੋਰ ਸਾਈਡ ਵਰਕ ਕੀਤਾ। ਤੁਸੀਂ ਚਾਹੋ ਤਾਂ ਲੇਸ ਵੀ ਲਵਾ ਸਕਦੇ ਹੋ, ਬਟ ਆਪਾਂ ਇਹਦੇ ਤੇ ਵਰਕ ਕੀਤਾ, ਇਹ ਚੁਆਇਸ ਦੇ ਅਕੋਰਡਿੰਗ ਹੋ ਜਾਂਦਾ। ਇਹ ਆਪਣਾ means full party wear suit ready ਹੋਇਆ ਜੀ ਤੇ ਬਹੁਤ ਹੀ ਪਿਆਰਾ ਜਿਹਾ। ਬਾਕੀ ਇਦਾਂ ਦੀ ਚੀਜ਼ ਹੈ, ਸੋਬਰ ਵੀ ਹੈ, ਸਿੰਪਲ ਵੀ ਹੈ, ਆਪਾਂ ਇਹਨੂੰ ਕਿਤੇ ਵੀ, ਮਤਲਬ ਕਦੋਂ ਵੀ ਵੇਅਰ ਕਰ ਸਕਦੇ ਆ। ਇਦਾਂ ਨਹੀਂ ਕਿ ਵੀ ਜਿੱਦਾਂ ਆਪਾਂ ਇੱਕ ਸੀਜ਼ਨ ਪਾਇਆ ਤਾਂ ਇਹਦਾ ਟ੍ਰੈਂਡ ਚਲਾ ਜਾਊਗਾ, ਇਦਾਂ ਦਾ ਨਹੀਂ ਕੁਛ। ਠੀਕ ਹੈ ਜੀ, ਪਿਓਰ ਕ੍ਰਸ਼ ਟਿਸ਼ੂ ਦੀ ਸ਼ਰਟ, ਪਿਓਰ ਕ੍ਰਸ਼ ਟਿਸ਼ੂ ਦਾ ਦੁਪੱਟਾ ਹੈ ਜੀ ਤੇ ਕਰੇਪ ਦੀ ਇਹਦੇ ਨਾਲ ਬਾਟਮ ਹੈ। ਬਾਟਮ ਤੇ ਵੀ ਬਹੁਤ ਪਿਆਰਾ ਜਿਹਾ ਵਰਕ ਹੈ, ਪੈਚ ਲਗਾ ਕੇ ਹੀ ਆਪਾਂ ਕੰਮ ਕੀਤਾ ਸਾਰਾ ਇਹਦੇ ਉੱਪਰ ਏਦਾਂ। ਠੀਕ ਹੈ ਜੀ, ਆ ਜਾਂਦਾ ਇਹਦਾ ਘੇਰੇ ਦਾ ਆ ਗਿਆ ਕੰਮ। ਕਲਰ ਇਹ ਵੀ ਬਹੁਤ ਪਿਆਰਾ ਹੈ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ, ਇਹ ਸਾਰੀ ਪਾਰਟੀ ਵੇਅਰ ਕਲੈਕਸ਼ਨ ਸੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਜਿਹੜੇ ਫਸਟ ਟਾਈਮ ਆਪਣੀ ਵੀਡੀਓ ਵਾਚ ਕਰ ਰਹੇ ਨੇ, ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਵੀਡੀਓ ਵਾਚ ਕਰਨ ਲਈ ਧੰਨਵਾਦ ਜੀ।